Diljit Dosanjh ਦੀ ਪੰਜਾਬ 95 ਫਿਲਮ ਹੁਣ ਅੰਤਰਰਾਸ਼ਟਰੀ ਪੱਧਰ ਤੇ ਵੀ ਰਿਲੀਜ਼ ਨਹੀਂ ਹੋਵੇਗੀ। ਇਹਦਾ ਕਾਰਨ ਫਿਲਹਾਲ ਦਿਲਜੀਤ ਦੋਸਾਂਝ ਦੇ ਵੱਲੋਂ ਆਪਣੀ ਸੋਸ਼ਲ ਮੀਡੀਆ ਸਟੋਰੀ ਦੇ ਉੱਤੇ ਸਾਂਝਾ ਕੀਤਾ ਗਿਆ ਔਰ ਉਹਨਾਂ ਨੇ ਸਾਫ਼ ਲਿਖਿਆ ਕਿ ਕੁਝ ਇਹੋ ਜਿਹੇ ਕਾਰਨ ਨੇ ਜੋ ਫਿਲਹਾਲ ਉਹਨਾਂ ਦੇ ਨਿਯੰਤਰਣ ਤੋਂ ਬਾਹਰ ਨੇ। ਇਸ ਕਰਕੇ ਇਹ ਫਿਲਮ 7 ਫਰਵਰੀ ਨੂੰ ਨਿਰਧਾਰਿਤ ਤਰੀਕ ਨੂੰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਰਿਲੀਜ਼ ਨਹੀਂ ਹੋਵੇਗੀ। ਆਸਟ੍ਰੇਲੀਆ, USA, Canada, UK ਇਹਨਾਂ ਥਾਵਾਂ ਦੇ ਉੱਤੇ ਇਹ ਫਿਲਮ ਰਿਲੀਜ਼ ਹੋਣੀ ਸੀ। ਇਹਦਾ ਟੀਜ਼ਰ YouTube ਦੇ ਉੱਤੇ, ਵਿਦੇਸ਼ੀ YouTubes ਦੇ ਉੱਤੇ ਅਪਲੋਡ ਸੀ, ਪਰ ਅਚਾਨਕ ਹੁਣ ਇਹ ਵੱਡਾ ਫੈਸਲਾ। ਆਖਿਰਕਾਰ ਇਦਾਂ ਦੇ ਕਿਹੜੇ ਕਾਰਨ ਨੇ ਜਿਹੜੇ ਦਿਲਜੀਤ ਦੋਸਾਂਝ ਦੀ ਇਸ ਫਿਲਮ ਨੂੰ ਰਿਲੀਜ਼ ਹੋਣ ਤੋਂ ਰੋਕ ਰਹੇ ਨੇ? ਹਾਲਾਂਕਿ ਇਹ ਫਿਲਮ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ, ਇਹ ਫਿਲਮ ਵਿਦੇਸ਼ ਦੇ ਵਿੱਚ ਰਿਲੀਜ਼ ਹੋ ਰਹੀ ਸੀ। ਭਾਰਤ ਦੇ ਵਿੱਚ ਇਸ ਫਿਲਮ ਦੇ ਉੱਤੇ ਕਰੀਬ 120 ਦੇ ਕਰੀਬ ਕੱਟ ਜਿਹੜੇ ਨੇ ਉਹ ਲਗਾਏ ਜਾਣ ਦੀ ਮੰਗ ਕੀਤੀ ਗਈ ਸੀ। ਸੈਂਸਰ ਬੋਰਡ ਦੇ ਵੱਲੋਂ ਇਹ ਕੱਟ ਲਾਉਣ ਦੀ ਗੱਲ ਕੀਤੀ ਗਈ ਸੀ, ਪਰ ਪਰਿਵਾਰ ਨੂੰ, ਯਾਨੀ ਕਿ ਜਸਵੰਤ ਸਿੰਘ ਖਾਲੜਾ ਦੇ ਪਰਿਵਾਰ ਨੂੰ, ਦਿਲਜੀਤ ਸਿੰਘ ਦੋਸਾਂਝ ਦੀ ਇਸ ਫਿਲਮ ਦੇ ਪ੍ਰੋਡਕਸ਼ਨ ਕਰੂ ਨੂੰ ਇਸ ਉੱਤੇ ਇਤਰਾਜ਼ ਸੀ, ਜਿਸ ਕਰਕੇ ਇਹ ਫਿਲਮ ਭਾਰਤ ਦੇ ਵਿੱਚ ਨਹੀਂ, ਅੰਤ ਵਿੱਚ ਵਿਦੇਸ਼ ਵਿੱਚ ਰਿਲੀਜ਼ ਕਰਨ ਦੀ ਗੱਲ ਆਖੀ ਗਈ ਸੀ। ਖੈਰ, ਫਿਲਹਾਲ ਦਿਲਜੀਤ ਦੋਸਾਂਝ ਦੇ ਵੱਲੋਂ ਇਹ ਫਿਲਮ ਜਿਹੜੀ ਹੈ ਉਹ ਰਿਲੀਜ਼ ਨਹੀਂ ਕੀਤੀ ਜਾਵੇਗੀ, ਇਸ ਫਿਲਮ ਨੂੰ ਰਿਲੀਜ਼ ਨਹੀਂ ਕੀਤਾ ਜਾਵੇਗਾ, ਇਹ ਉਹਨਾਂ ਨੇ ਜਾਣਕਾਰੀ ਜ਼ਰੂਰ ਸਾਂਝੀ ਕੀਤੀ। ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ, ਕਿਉਂਕਿ ਇਹਦੇ ਹੀ ਪੈਰਲਲ ਇੱਕ ਫਿਲਮ ਭਾਰਤ ਦੇ ਵਿੱਚ ਰਿਲੀਜ਼ ਹੋਈ, ਹਾਲਾਂਕਿ ਪੰਜਾਬ ਦੇ ਵਿੱਚ ਉਹਦਾ ਵਿਰੋਧ ਹੋਇਆ। ਐਮਰਜੈਂਸੀ ਫਿਲਮ ਦੀ ਗੱਲ ਕੀਤੀ ਜਾ ਰਹੀ ਹੈ, ਕੰਗਨਾ ਰਣੌਤ ਦੀ Emergency ਫਿਲਮ ਪੰਜਾਬ ਦੇ ਵਿੱਚ ਤਾਂ ਨਹੀਂ ਚੱਲ ਸਕੀ, ਪਰ ਭਾਰਤ ਭਰ ਦੇ ਵਿੱਚ ਚੱਲੀ, ਵਿਦੇਸ਼ਾਂ ਦੇ ਵਿੱਚ ਚੱਲੀ ਔਰ ਹੁਣ ਤੱਕ ਕੋਈ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਆ ਜਾਂਦੀ ਹੈ ਕਿ ਉਸ ਫਿਲਮ ਨੇ 14 ਕਰੋੜ ਦਾ ਬਿਜ਼ਨਸ ਕਰ ਲਿਆ 4 ਦਿਨ ਦੇ ਵਿੱਚ। ਕੋਈ ਸੋਸ਼ਲ ਮੀਡੀਆ ਤੇ ਪੋਸਟ ਆ ਜਾਂਦੀ ਹੈ ਕਿ ਉਸ ਫਿਲਮ ਨੇ 10 ਕਰੋੜ ਦਾ ਬਿਜ਼ਨਸ ਕਰ ਲਿਆ, ਯਾਨੀ ਕਿ ਉਹ ਫਿਲਮ ਹੌਲੀ ਹੌਲੀ ਵੱਧਦੀ ਪਈ ਹੈ। ਪਰ ਦੂਜੇ ਪਾਸੇ ਦਿਲਜੀਤ ਦੋਸਾਂਝ ਦੀ ਇਹ ਫਿਲਮ ਪੰਜਾਬ 95 ਅਜੇ ਤੱਕ ਰਿਲੀਜ਼ ਨਹੀਂ ਹੋ ਸਕੀ, ਹੁਣ ਤਾਂ ਵਿਦੇਸ਼ ਦੇ ਵਿੱਚ ਵੀ ਰਿਲੀਜ਼ ਨਹੀਂ ਹੋ ਸਕੇਗੀ। ਹਾਲਾਂਕਿ ਇਸ ਮਸਲੇ ਦੇ ਵਿੱਚ ਇਸ ਫਿਲਮ ਨੂੰ ਲੈ ਕੇ ਬਹੁਤ ਸਾਰੇ ਇਤਰਾਜ਼ ਹੋਰ ਵੀ ਸੀ। 120 ਕੱਟਸ ਤਾਂ ਫਿਲਮ ਦੇ ਵਿੱਚ ਸੀਨਸ ਦੇ ਕੱਟ ਸੀ। ਇਸ ਤੋਂ ਇਲਾਵਾ ਇਸ ਦੇ ਨਾਮ ਨੂੰ ਲੈ ਕੇ, ਪੰਜਾਬ 95 ਨੂੰ ਲੈ ਕੇ ਅਰਾਜਕਤਾ ਫੈਲਣ ਦੇ ਕਾਰਨ ਦੱਸੇ ਗਏ ਔਰ ਨਾਲ ਨਾਲ ਕਿਹਾ ਗਿਆ ਕਿ ਇਹ ਨਾਮ ਬਦਲ ਦਿੱਤਾ ਜਾਵੇ। ਜਸਵੰਤ ਸਿੰਘ ਖਾਲੜਾ ਦਾ ਨਾਮ ਮੈਂਸ਼ਨ ਕਰਨ ਨੂੰ ਲੈ ਕੇ ਇਤਰਾਜ਼ ਕਹਿੰਦੇ ਜਤਾਇਆ ਗਿਆ। ਇਸ ਤੋਂ ਇਲਾਵਾ ਕੈਨੇਡਾ ਔਰ ਯੂਕੇ ਦਾ ਜ਼ਿਕਰ ਕਰਨ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ। ਬਹੁਤ ਸਾਰੇ ਮਸਲੇ ਇਦਾਂ ਦੇ ਸੀ ਜਿਨ੍ਹਾਂ ਨੂੰ ਲੈ ਕੇ ਆਲਰੇਡੀ ਇਸ ਉੱਤੇ ਵਿਵਾਦ ਬਣਿਆ ਹੋਇਆ ਸੀ, ਪਰ ਆਖਿਰ ਜਦੋਂ ਵਿਦੇਸ਼ ਦੇ ਵਿੱਚ ਰਿਲੀਜ਼ ਹੋਣੀ ਸੀ ਉਹ ਵੀ ਨਹੀਂ ਹੋ ਸਕੀ। ਇਹ ਆਪਣੇ ਆਪ ਦੇ ਵਿੱਚ ਬਹੁਤ ਗੰਭੀਰ ਮਸਲਾ ਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਤੁਹਾਨੂੰ ਦੱਸਦੇ ਰਵਾਂਗੇ। ਕਦੋਂ ਰਿਲੀਜ਼ ਹੋਵੇਗੀ, ਹੋਵੇਗੀ ਜਾਂ ਨਹੀਂ ਹੋਵੇਗੀ, ਫਿਲਹਾਲ ਹਰ ਕੋਈ ਇੱਧਰ ਵੱਲ ਨੂੰ ਆਸ ਲਾਈ ਬੈਠਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।